ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ, ਤੇ ਅੱਜ ਅਸੀਂ ਘੀਆ ਕੱਦੂ ਦੇ ਨਰਮ ਨਰਮ ਕੋਫਤਿਆਂ ਦੀ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਜਿਹੜੇ ਵੀ ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ, ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਪਹੁੰਚੇ। ਤੇ ਆਪਾਂ ਸਟਾਰਟ ਕਰਦੇ ਹਾਂ ਇਹਦੀ ਰੈਸਿਪੀ। ਤੇ ਆਪਾਂ ਨੇ ਘੀਆ ਕੱਦੂ ਦਾ ਪੀਸ ਲਿਆ ਸੀ, ਪੀਸ ਵੱਡਾ ਹੈ ਤੇ ਇਹ ਆਪਣਾ ਤਕਰੀਬਨ ਹੈਗਾ ਚਾਰ ਸੌ ਗ੍ਰਾਮ ਦਾ ਪੀਸ ਹੈਗਾ। ਇਹਨੂੰ ਆਪਾਂ ਛਿੱਲ ਲਿਆ ਚੰਗੀ ਤਰ੍ਹਾਂ ਤੇ ਧੋ ਲਿਆ। ਪੀਸ ਵੱਡਾ ਹੈ, ਇਸ ਲਈ ਇਸ ਨੂੰ ਆਪਾਂ ਦੋ ਹਿੱਸਿਆਂ 'ਚ ਕੱਟ ਕੇ, ਦੋ ਹਿੱਸਿਆਂ 'ਚ ਇਹਨੂੰ ਕੱਟ ਕੇ ਤੇ ਫਿਰ ਆਪਾਂ ਕੱਦੂਕਸ ਦੀ ਜਿਹੜੀ ਮੀਡੀਅਮ ਵਾਲੀ ਸਾਈਜ਼ ਹੈ ਨਾ, ਇਹ ਮੀਡੀਅਮ ਵਾਲੀ ਸਾਈਜ਼, ਮੋਟੀ ਸਾਈਜ਼ ਤੋਂ ਨਹੀਂ ਕੱਟਣਾ, ਇੱਕ ਤਾਂ ਬਹੁਤ ਬਰੀਕ ਹੈ, ਇਧਰੋਂ ਵੀ ਨਹੀਂ ਕੱਟਣਾ, ਮੀਡੀਅਮ ਵਾਲੀ ਸਾਈਜ਼ ਤੋਂ ਇਹਨੂੰ ਆਪਾਂ ਕ੍ਰਸ਼ ਕਰ ਲਾਂਗੇ। ਆਪਾਂ ਨੇ ਦੋ ਹਿੱਸਿਆਂ 'ਚ ਘੀਆ ਕੱਟ ਲਿਆ ਤੇ ਮੀਡੀਅਮ ਸਾਈਜ਼ ਸਾਈਡ ਤੋਂ ਇਹਨੂੰ ਹੁਣ ਕ੍ਰਸ਼ ਕਰਨਾ ਸਟਾਰਟ ਕਰ ਦਵਾਂਗੇ। ਤੇ ਘੀਆ ਆਪਾਂ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ। ਹੁਣ ਇਹਨੂੰ ਆਪਾਂ ਨਿਚੋੜਾਂਗੇ ਤੇ ਹੱਥਾਂ ਨਾਲ, ਤੇ ਇਹਦਾ ਜਿੰਨਾ ਵੀ ਐਕਸਟਰਾ ਪਾਣੀ ਹੈ ਸਾਰਾ ਨਿਕਲ ਜਾਏਗਾ। ਤੁਸੀਂ ਕੱਪੜੇ 'ਚ ਨਿਚੋੜਨਾ, ਇਹਨੂੰ ਕੱਪੜੇ 'ਚ ਵੀ ਨਿਚੋੜ ਸਕਦੇ ਹੋ। ਆਪਾਂ ਇਸ ਤਰ੍ਹਾਂ ਇਹਨੂੰ ਨਿਚੋੜ ਲੈਣਾ ਸਾਰਾ। ਘੀਏ ਦਾ ਪਾਣੀ ਆਪਾਂ ਸਾਰਾ ਨਿਚੋੜ ਲਿਆ। ਜੇ ਕੋਈ ਐਕਸਟਰਾ ਬੀਜ ਵਗੈਰਾ ਵੀ, ਮੋਟਾ ਬੀਜ ਹੁੰਦਾ ਤਾਂ ਉਹ ਵੀ ਇਹਦੇ ਵਿੱਚ ਹੀ ਆ ਗਿਆ। ਤੇ ਪਾਣੀ ਦੇਖੋ ਕਿੰਨੀ ਜਲਦੀ ਇਹਦਾ ਕਾਲਾ ਹੋਣਾ ਵੀ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਕੋਫਤਿਆਂ ਦੇ ਬੈਟਰ ਬਣਾਉਣ ਦੀ। ਆਪਾਂ ਚਾਰ ਸੌ ਗ੍ਰਾਮ ਘੀਏ ਦੇ ਵਿੱਚ ਇੱਕ ਕੌਲੀ ਬੇਸਨ ਪਾ ਲੈਣਾ। ਆਪਾਂ ਹਲੇ ਇੱਕ ਕੌਲੀ ਬੇਸਨ ਪਾਇਆ। ਕਈ ਵਾਰੀ ਕੀ ਹੁੰਦਾ ਹੈ, ਘੀਆ ਨਾ ਪਾਣੀ ਛੱਡ ਜਾਂਦਾ ਹੋਰ, ਤਾਂ ਹੋਰ ਲੋੜ ਪੈ ਜਾਂਦੀ ਆਪਾਂ ਨੂੰ ਬੇਸਨ ਪਾਉਣ ਦੀ। ਪਹਿਲਾਂ ਆਪਾਂ ਇੱਦਾਂ ਹੀ ਬਣਾਵਾਂਗੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ। ਨਮਕ ਆਪਾਂ ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜਦੋਂ ਆਪਾਂ ਇਹਦੀ ਗ੍ਰੇਵੀ ਬਣਾਉਣੀ ਹੈ ਤਾਂ ਨਮਕ ਉਹਦੇ 'ਚ ਵੀ ਪੈ ਜਾਣਾ। ਅੱਧਾ ਚਮਚ ਜਵੈਣ, ਅੱਧਾ ਚਮਚ ਕਾਲੀ ਮਿਰਚ, ਚੌਥਾ ਚਮਚ ਹਲਦੀ ਦਾ, ਬਹੁਤ ਜ਼ਿਆਦਾ ਨਹੀਂ ਪਾਣੀ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦਾਂਗੇ। ਇਹਦੇ 'ਚ ਪਾਣੀ ਬਿਲਕੁਲ ਨਹੀਂ ਪਾਣਾ ਆਪਾਂ ਨੇ, ਕਿਉਂਕਿ ਘੀਆ ਪਹਿਲਾਂ ਹੀ ਕਈ ਵਾਰੀ ਪਾਣੀ ਛੱਡਣ ਲੱਗ ਜਾਂਦਾ। ਆਪਾਂ ਪਹਿਲਾਂ ਹੀ ਦੇਖੋ ਕਿੰਨਾ ਪਾਣੀ ਇਹਦੇ ਚੋਂ ਨਿਚੋੜ ਲਿਆ। ਇਸ ਤਰੀਕੇ ਨਾਲ ਬਣਾਓ, ਕੋਫਤੇ ਬਹੁਤ ਵਧੀਆ ਬਣਦੇ। ਜੇ ਆਪਾਂ ਇਹਦਾ ਪਾਣੀ ਨਾ ਨਾ ਨਿਚੋੜਦੇ ਤਾਂ ਇਹਦੇ 'ਚ ਬੇਸਨ ਬਹੁਤ ਜ਼ਿਆਦਾ ਪੈ ਜਾਣਾ ਸੀ ਤੇ ਕੋਫਤਿਆਂ 'ਚ ਸਿਰਫ ਬੇਸਨ ਦਾ ਹੀ ਸਵਾਦ ਆਣਾ ਸੀ, ਆਪਾਂ ਨੂੰ ਕੋਈ ਘੀਏ ਦਾ ਸਵਾਦ ਨਹੀਂ ਆਣਾ ਸੀ, ਕੋਫਤਿਆਂ ਦਾ ਸਵਾਦ ਨਹੀਂ ਆਣਾ ਸੀ, ਬੇਸਨ ਹੀ ਬੇਸਨ ਲੱਗਣਾ ਸੀ ਆਪਾਂ ਨੂੰ।
ਹਾਂਜੀ, ਤੇ ਇਹ ਗੋਲ ਹੋਣਾ ਸ਼ੁਰੂ ਹੋ ਗਿਆ, ਕੋਈ ਖਿੱਲਰ ਨਹੀਂ ਰਿਹਾ, ਤੇ ਇਹਦਾ ਮਤਲਬ ਕਿ ਆਪਾਂ ਨੂੰ ਬੇਸਨ ਹੋਰ ਪਾਉਣ ਦੀ ਲੋੜ ਨਹੀਂ ਹੈ ਇਹਦੇ 'ਚ। ਤੇ ਆਪਾਂ ਹੁਣ ਇਹਦੇ ਕੋਫਤੇ ਬਣਾਉਣੇ ਸ਼ੁਰੂ ਕਰ ਦੇਣੇ ਆ। ਬੜੇ ਵੱਡੇ ਵੱਡੇ ਸਾਈਜ਼ ਦੇ ਨਹੀਂ ਬਣਾਉਣੇ ਇਹ, ਇੱਕ ਛੋਟੀ ਜਿਹੀ ਬਾਲ ਹੁੰਦੀ ਹੈ ਨਾ, ਜਾਂ ਉਹ ਜਾਂ ਕਹਿ ਲਓ ਜਿਵੇਂ ਨਿੰਬੂ ਹੋ ਗਏ, ਬਸ ਓਨੇ ਕੁ ਸਾਈਜ਼ ਦੇ ਹੀ ਹੋਣ, ਜ਼ਿਆਦਾ ਵੱਡੇ ਵੱਡੇ ਅੱਛੇ ਨਹੀਂ ਲੱਗਦੇ। ਆਪਾਂ ਇਹ ਬਣਾਉਣੇ ਸ਼ੁਰੂ ਕਰਤੇ ਤੇ ਇੱਕ ਸਾਈਡ ਤੇ ਆਪਾਂ ਤੇਲ ਗਰਮ ਕਰਨਾ ਸ਼ੁਰੂ ਕਰਤਾ, ਤਾਂ ਜੋ ਤੇਲ ਦੀ ਕੁੜੱਤਣ ਹੈ ਨਾ ਜਿਹੜੀ ਸਰੋਂ ਦੇ ਤੇਲ ਦੀ, ਉਹ ਨਿਕਲ ਜਾਵੇ। ਆਪਾਂ ਇਸੇ ਤਰ੍ਹਾਂ ਸਾਰੇ ਕੋਫਤੇ ਬਣਾ ਕੇ ਰੱਖ ਲੈਣੇ ਆ। ਤੇ ਇਸ ਤਰ੍ਹਾਂ ਆਪਾਂ ਨੇ ਸਾਰੇ ਕੋਫਤੇ ਬਣਾ ਕੇ ਰੱਖ ਲਏ ਤੇ ਹੁਣ ਇਹਨਾਂ ਨੂੰ ਫਰਾਈ ਕਰਦੇ ਹਾਂ। ਹਾਂਜੀ, ਤੇ ਅਸੀਂ ਇੱਕ ਸਾਈਡ ਤੇ ਸਰੋਂ ਦਾ ਤੇਲ ਰੱਖ ਦਿੱਤਾ ਸੀਗਾ, ਇਹਦੀ ਕੁੜੱਤਣ ਅਸੀਂ ਚੰਗੀ ਤਰ੍ਹਾਂ ਕੱਢ ਲਈਏ, ਫਿਰ ਇਹਨੂੰ ਬੰਦ ਕਰ ਦਿੱਤਾ ਸੀ। ਦੁਬਾਰਾ ਤੋਂ ਇਹਨੂੰ ਅਸੀਂ ਮੀਡੀਅਮ ਫਲੇਮ ਦੇ ਉੱਪਰ ਰੱਖ ਦਿੱਤਾ। ਤੇ ਇਹ ਜਿਹੜੇ ਕੋਫਤੇ ਨਾ ਆਪਾਂ ਨੇ ਮੀਡੀਅਮ ਤੇ ਹੀ ਬਣਾਉਣੇ ਆ, ਤੇਜ਼ ਤੇ ਨਹੀਂ ਬਣਾਉਣੇ। ਹੁਣ ਇਹ ਮੀਡੀਅਮ ਤੇ ਰੱਖਿਆ ਹੋਇਆ ਆਪਾਂ ਤੇਲ, ਤੇ ਇਹਦੇ 'ਚ ਆਪਾਂ ਕੋਫਤੇ ਪਾਵਾਂਗੇ। ਜੇ ਤੇਜ਼ ਤੇ ਪਾਏ ਤਾਂ ਇਹ ਜਲ ਸਕਦੇ ਨੇ। ਇਸ ਤਰ੍ਹਾਂ ਆਪਾਂ ਸਾਰੇ ਪਾਉਂਦੇ ਜਾਣਾ। ਨਰਮ ਮੁਲਾਇਮ ਕੋਫਤੇ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਣੀ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਹੈ। ਬਾਕੀ ਦੇ ਕੋਫਤੇ ਥੋੜੇ ਜਿਹੇ ਪਏ ਨੇ, ਉਹ ਆਪਾਂ ਫਿਰ ਬਾਅਦ ਵਿੱਚੋਂ ਦੂਜੇ ਪੂਰ 'ਚ ਪਾਵਾਂਗੇ। ਹੁਣ ਇਹ ਜਦੋਂ ਥੋੜੇ ਜਿਹੇ ਬਰਾਊਨ ਹੋਣੇ ਸ਼ੁਰੂ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ। ਜੇ ਆਪਾਂ ਨੂੰ ਇਹਨਾਂ ਨੂੰ ਪਹਿਲਾਂ ਤੋਂ ਹੀ ਹਿਲਾ ਦਿੱਤਾ ਤਾਂ ਇਹ ਜਿੰਨੇ ਵੀ ਸਾਡੇ ਕੋਫਤੇ ਨੇ ਸਾਰੇ ਟੁੱਟ ਜਾਣੇ ਨੇ। ਤੇ ਕੋਫਤੇ ਜਿਹੜੇ ਹੈਗੇ ਆ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਇਹਨਾਂ ਨੂੰ ਆਪਾਂ ਪਲਟਾ ਦਾਂਗੇ ਤਾਂ ਜੋ ਜਿਹੜਾ ਸੇਕ ਹੈ ਨਾ ਸਾਰੀ ਸਾਈਡ ਤੇ ਕੋਫਤਿਆਂ ਦੇ ਲੱਗ ਜੇ, ਵਿੱਚੋਂ ਕੱਚੇ ਨਾ ਰਹਿਣ। ਬਸ ਇਹਨਾਂ ਨੂੰ ਆਪਾਂ ਨੇ ਇਦਾਂ ਹੀ ਜਿਵੇਂ ਜਿਵੇਂ ਬਰਾਊਨ ਹੋਈ ਜਾਣਗੇ ਆਪਾਂ ਇਹਨਾਂ ਨੂੰ ਹਿਲਾਈ ਜਾਣਾ। ਤੇ ਪੰਜ ਤੋਂ ਸੱਤ ਮਿੰਟ ਹੀ ਲੱਗੇ। ਕੋਫਤੇ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਆ ਦੇਖੋ, ਕੋਫਤੇ ਆਪਣੇ ਲਾਲ ਹੋ ਚੁੱਕੇ। ਇਹ ਸਾਰੇ ਆਪਾਂ ਮੀਡੀਅਮ ਫਲੇਮ ਤੇ ਹੀ ਬਣਾਏ ਆ। ਚੰਗੀ ਤਰ੍ਹਾਂ ਤੇਲ ਕੱਢ ਲੈਣਾ ਇਹਨਾਂ ਚੋਂ ਤੇ ਇਹਨਾਂ ਨੂੰ ਪਲੇਟ 'ਚ ਕੱਢ ਲੈਣਾ।
ਬਹੁਤ ਵਧੀਆ ਕੌਫਤੇ ਬਣ ਕੇ ਤਿਆਰ ਹੋ ਰਹੇ ਹੈ। ਹੁਣ ਇਸੇ ਤਰ੍ਹਾਂ ਜਿਹੜੇ ਆਪਣੇ ਬਾਕੀ ਦੇ ਕੌਫਤੇ ਆ, ਆਪਾਂ ਉਹਨਾਂ ਨੂੰ ਵੀ ਫਰਾਈ ਕਰ ਲੈਣਾ। ਕੌਫਤੇ ਸਾਡੇ ਬਣ ਕੇ ਤਿਆਰ ਹੋ ਚੁੱਕੇ ਆ ਤੇ ਕੌਫਤੇ ਅੰਦਰੋਂ ਵੀ ਇਹ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਇਹ ਦੇਖੋ, ਕਿੰਨੇ ਵਧੀਆ ਕੌਫਤੇ ਅੰਦਰੋਂ ਪੱਕ ਚੁੱਕੇ, ਤਿਆਰ ਹੋ ਗਏ ਇਹ ਚੰਗੀ ਤਰ੍ਹਾਂ। ਤੇ ਹੁਣ ਆਪਾਂ ਬਣਾਉਂਦੇ ਇਹਨਾਂ ਦੀ ਗ੍ਰੇਵੀ। ਆਪਾਂ ਜਿਹੜੇ ਤੇਲ ਦੇ ਵਿੱਚ ਪਕੌੜੇ ਤਲੇ ਸੀ, ਉਹਨਾਂ ਦੇ ਵਿੱਚੋਂ ਇੱਕ ਕੜਛੀ ਤੇਲ ਆਪਾਂ ਲੈ ਲਿਆ ਸਰੋਂ ਦਾ। ਤੇ ਇਹਦੇ ਵਿੱਚ ਹੁਣ ਆਪਾਂ ਚਾਰ ਵੱਡੇ ਪਿਆਜ਼ ਲੈ ਕੇ ਨਾ ਉਹਨਾਂ ਨੂੰ ਮਿਕਸੀ ਵਿੱਚ ਦਰਦਰਾ ਪੀਸ ਲਿਆ। ਤੁਸੀਂ ਚੋਪਰ 'ਚ ਵੀ ਚੌਪ ਕਰ ਸਕਦੇ ਹੋ, ਕੱਦੂਕਸ ਵੀ ਕਰ ਸਕਦੇ ਹੋ। ਮੈਂ ਮਿਕਸੀ ਵਿੱਚ ਚਾਰ ਪਿਆਜ਼ਾਂ ਨੂੰ ਦਰਦਰਾ ਪੀਸ ਲਿਆ ਤੇ ਆਪਾਂ ਹੁਣ ਇਹਦੇ 'ਚ ਪਾ ਦਾਂਗੇ। ਆਪਾਂ ਇਹਨਾਂ ਪਿਆਜ਼ਾਂ ਨੂੰ ਮੀਡੀਅਮ ਫਲੇਮ ਦੇ ਉੱਪਰ ਭੁੰਨ ਲੈਣਾ ਚੰਗੀ ਤਰ੍ਹਾਂ। ਆਪਾਂ ਜਿਵੇਂ ਹੀ ਇਹਨੂੰ ਭੁੰਨਦੇ ਆ ਨਾ, ਤੇ ਇਹਨੂੰ ਰੁਕਣਾ ਨਹੀਂ, ਆਪਾਂ ਭੁੰਨਦੇ ਭੁੰਨਦੇ ਇਹਨੂੰ ਹਿਲਾਈ ਜਾਣਾ ਨਾਲ ਨਾਲ। ਚਾਰ ਚਾਰ ਸੈਕਿੰਡ, ਪੰਜ ਪੰਜ ਸੈਕਿੰਡ ਦਾ ਗੈਪ ਦੇ ਕੇ ਨਾ ਇਹਨੂੰ ਆਪਾਂ ਹਿਲਾਉਂਦੇ ਜਾਣਾ ਤਾਂ ਕਿ ਮਸਾਲਾ ਜਿਹੜਾ ਨਾ ਜਲੇ ਨਾ ਆਪਣਾ, ਕਿਉਂਕਿ ਜੇ ਮਸਾਲੇ ਨੂੰ ਇਦਾਂ ਹੀ ਛੱਡ ਦੋ ਨਾ ਤੇ ਬੜੀ ਜਲਦੀ ਜਲਣ ਲੱਗ ਜਾਂਦਾ। ਬਸ ਇਹਨੂੰ ਮੀਡੀਅਮ ਤੇ ਆਪਾਂ ਭੁੰਨਦੇ ਜਾਣਾ। ਤਕਰੀਬਨ ਸਾਨੂੰ ਦਸ ਮਿੰਟ ਲੱਗ ਗਏ ਮਸਾਲਾ ਭੁੰਨਣ ਨੂੰ ਤੇ ਪਿਆਜ਼ਾਂ ਦਾ ਦੇਖੋ ਪਾਣੀ ਚੰਗੀ ਤਰ੍ਹਾਂ ਸੁੱਕ ਚੁੱਕਾ ਹੈ ਤੇ ਪਿਆਜ਼ ਵੀ ਬਰਾਊਨ ਹੋਣੇ ਸ਼ੁਰੂ ਹੋ ਗਏ ਹੈ। ਤੇ ਹੁਣ ਆਪਾਂ ਇੱਥੇ ਫਲੇਮ ਇਹਦੀ ਸਲੋ ਕਰਤੀ ਹੈ ਗੈਸ ਦੀ, ਕਿਉਂਕਿ ਆਪਾਂ ਇਹਦੇ 'ਚ ਮਸਾਲੇ ਵੀ ਭੁੰਨਣੇ ਆ। ਆਪਾਂ ਅੱਧੀ ਚਮਚ ਹਲਦੀ ਦਾ ਪਾਵਾਂਗੇ ਇਹਦੇ 'ਚ, ਇੱਕ ਚਮਚਾ ਨਮਕ, ਅੱਧੀ ਚਮਚ ਕਾਲੀ ਮਿਰਚ ਤੇ ਇੱਕ ਚਮਚ ਸੁੱਕਾ ਧਨੀਆ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਹਮੇਸ਼ਾ ਕਹਿੰਦੀ ਹਾਂ ਕਿ ਮੈਂ ਲਾਲ ਮਿਰਚਾਂ ਨਹੀਂ ਵਰਤਦੀ, ਦੇਗੀ ਮਿਰਚ ਸਿਰਫ ਰੰਗਤ ਲਈ ਵਰਤ ਲਈਦੀ ਹੈ ਤੇ ਲਾਲ ਦੀ ਜਗ੍ਹਾ ਤੇ ਹਰੀਆਂ ਮਿਰਚਾਂ ਪੀਸ ਕੇ ਪਾ ਲਿਆ ਕਰੋ, ਉਹ ਆਪਣੇ ਸਰੀਰ ਨੂੰ ਨੁਕਸਾਨ ਨਹੀਂ ਦਿੰਦੀਆਂ। ਤੇ ਅੱਧਾ ਚਮਚ ਆਪਾਂ ਦੇਗੀ ਮਿਰਚ ਪਾਣੀ ਹੈ ਰੰਗਤ ਦੇ ਲਈ। ਹੁਣ ਆਪਾਂ ਇਹਨਾਂ ਨੂੰ ਲੋ ਫਲੇਮ ਤੇ ਦੋ ਮਿੰਟ ਤੱਕ ਭੁੰਨਣਾ। ਤੇ ਹੁਣ ਦੋ ਮਿੰਟ ਹੋ ਗਏ ਇਹਨੂੰ ਭੁੰਨਦੇ ਨੂੰ। ਹੁਣ ਆਪਾਂ ਇਹਦੇ 'ਚ ਦੋ ਟਮਾਟਰ ਵੱਡੇ ਮਿਕਸੀ ਦੇ ਵਿੱਚ ਪੀਸ ਲਏ ਤੇ ਇਹ ਪਾ ਦਾਂਗੇ। ਇਹਦੇ 'ਚ ਜੱਗ 'ਚ ਥੋੜਾ ਜਿਹਾ ਪਾਣੀ ਪਾ ਦਾਂਗੇ ਤਾਂ ਜੋ ਜਿੰਨਾ ਵੀ ਮਸਾਲਾ ਜੱਗ ਦੇ ਨਾਲ ਲੱਗਾ ਹੋਇਆ ਉਹ ਲੱਥ ਜੇ ਤੇ ਆਪਾਂ ਇਹਦੇ ਵਿੱਚ ਪਾ ਲਈਏ। ਪਾਣੀ ਬਿਲਕੁਲ ਆਪਾਂ ਨੇ ਥੋੜਾ ਜਿਹਾ ਹੀ ਪਾਣਾ, ਚਾਰ ਪੰਜ ਚਮਚ, ਜ਼ਿਆਦਾ ਨਹੀਂ ਪਾਣਾ, ਨਹੀਂ ਤਾਂ ਮਸਾਲਾ ਭੁੰਨਣ 'ਚ ਬਹੁਤ ਟਾਈਮ ਲੱਗ ਜਾਂਦਾ।
ਚਾਰ ਪੰਜ ਚਮਚੇ ਪਾ ਕੇ ਆਪਾਂ ਇਹਨੂੰ ਭੁੰਨਾਂਗੇ ਹੁਣ। ਤੇ ਇਹਦੇ ਵਿੱਚ ਆਪਾਂ ਨੇ ਦੋ ਚਮਚ ਲਸਣ ਅਦਰਕ ਦੀ ਪੇਸਟ ਵੀ ਪਾ ਦੇਣੀ ਹੈ। ਹੁਣ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਭੁੰਨਣਾ। ਆਪਾਂ ਪੰਜ ਹਰੀਆਂ ਮਿਰਚਾਂ ਲਈਆਂ ਸੀ, ਉਹ ਵੀ ਆਪਾਂ ਟਮਾਟਰਾਂ ਦੇ ਨਾਲ ਹੀ ਪੀਸ ਲਈਆਂ ਸੀਗੀਆਂ। ਹੁਣ ਇਹਨੂੰ ਆਪਾਂ ਮੀਡੀਅਮ ਤੇ ਹੀ ਭੁੰਨਣਾ ਹੈ। ਮੀਡੀਅਮ ਤੇ ਇਹਨੂੰ ਆਪਾਂ ਦਸ ਮਿੰਟ ਲੱਗ ਜਾਣਗੇ ਭੁੰਨਦੇ ਨੂੰ। ਤੇ ਮਸਾਲੇ ਦੀ ਰੰਗਤ ਦੇਖੋ, ਪਾਣੀ ਬਿਲਕੁਲ ਸੁੱਕ ਚੁੱਕਾ ਹੈ, ਮਸਾਲਾ ਭੁੱਜ ਗਿਆ ਹੈ। ਮਸਾਲਾ ਸਾਡਾ ਬਹੁਤ ਹੀ ਭੁੱਜ ਕੇ ਤਿਆਰ, ਵਧੀਆ ਤਰੀਕੇ ਨਾਲ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਡੋਂਗਾ ਪਾਣੀ ਦਾ ਪਾਵਾਂਗੇ। ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਪਤਲੀ ਗਾੜ੍ਹੀ ਰੱਖ ਸਕਦੇ ਹੋ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੇ। ਹੁਣ ਆਪਾਂ ਇਹਨੂੰ ਮਸਾਲੇ ਨੂੰ ਇਹਦੇ 'ਚ ਅੱਛੀ ਤਰ੍ਹਾਂ ਮਿਕਸ ਕਰਕੇ ਤੇ ਇਹਨੂੰ ਹਾਈ ਫਲੇਮ ਤੇ ਪੱਕਣ ਦੇਵਾਂਗੇ। ਦੇਖੋ ਤਰੀ ਕਿੰਨੀ ਪਤਲੀ ਲੱਗ ਰਹੀ ਹੈ, ਪਰ ਫਿਰ ਵੀ ਇਹਦੇ 'ਚ ਹੋਰ ਪੈ ਜਾਣਾ। ਆਪਾਂ ਥੋੜਾ ਜਿਹਾ ਗਲਾਸ ਕੁ ਪਾਣੀ ਪਤੀਲੇ 'ਚ ਹੋਰ ਪਾ ਲਿਆ ਸੀ, ਹੋਰ ਪਾਤਾ ਹੈ ਗਲਾਸ ਕੁ ਪਾਣੀ। ਇਹ ਪਤਲੀ ਤਾਂ ਹੈ, ਕੁਛ ਰਿੱਝੇਗੀ ਵੀ, ਪਰ ਜਦੋਂ ਆਪਾਂ ਇਹਦੇ ਵਿੱਚ ਕੋਫਤੇ ਪਾ ਦਾਂਗੇ ਤਾਂ ਕਾਫੀ ਜ਼ਿਆਦਾ ਤਰੀ ਹੈ ਨਾ ਜਿਹੜੀ, ਉਹ ਕੋਫਤਿਆਂ ਨੇ ਸੋਖ ਲੈਣੀ ਹੈ ਤੇ ਇਹ ਆਪੇ ਗਾੜ੍ਹੀ ਹੋ ਜਾਣੀ ਹੈ। ਹੁਣ ਆਪਾਂ ਇਹਨੂੰ ਵੀਹ ਮਿੰਟ ਤੱਕ ਦੇਖਦੇ ਹਾਂ, ਉਬਾਲਾ ਆ ਜਾਏਗਾ ਇਹਦਾ ਵੀਹ ਮਿੰਟ ਤੱਕ। ਫਿਰ ਆਪਾਂ ਦੇਖਦੇ ਹਾਂ ਇਹ ਕਿੰਨੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਆਪਾਂ ਨੇ ਇਹਨੂੰ ਹੁਣ ਵੀਹ ਮਿੰਟ ਤੱਕ ਇਸੇ ਤਰ੍ਹਾਂ ਉਬਾਲ ਲੈਣਾ ਤੇਜ਼ ਗੈਸ ਤੇ। ਉਸ ਤੋਂ ਬਾਅਦ ਆਪਾਂ ਇਹਨੂੰ ਸਿਮ ਤੇ ਦਸ ਮਿੰਟ ਤੱਕ ਰਿੱਝਣ ਦੇਵਾਂਗੇ। ਹਾਂਜੀ, ਤੇ ਵੀਹ ਮਿੰਟ ਹੋ ਗਏ ਸੀ ਤਰੀ ਨੂੰ ਰਿੱਝਦੇ ਫੁੱਲ ਫਲੇਮ ਤੇ, ਫਿਰ ਅਸੀਂ ਇਹਨੂੰ ਦਸ ਮਿੰਟ ਰਿੱਝਿਆ ਸਲੋ ਫਲੇਮ ਤੇ। ਹੁਣ ਦੇਖੋ ਘਿਓ ਚੰਗੀ ਤਰ੍ਹਾਂ ਇਹਦੇ ਉੱਪਰ ਆ ਗਿਆ ਤੇ ਆਪਾਂ ਇਹਦੇ ਵਿੱਚ ਜਿਹੜੇ ਕੋਫਤੇ ਫਰਾਈ ਕੀਤੇ ਹੋਏ ਸੀਗੇ ਇਹ ਵਾਲੇ, ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ। ਗੈਸ ਹਲੇ ਸਾਡੀ ਚੱਲਦੀ ਪਈ ਹੈ, ਆਪਾਂ ਇਹਨੂੰ ਬੰਦ ਨਹੀਂ ਕਰਨਾ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੋਫਤੇ ਪਾ ਕੇ ਇਹਨੂੰ ਦੋ ਮਿੰਟ ਤੱਕ ਸਿਮ ਤੇ ਹੀ ਪਕਾਉਣਾ ਹੈ, ਜ਼ਿਆਦਾ ਨਹੀਂ ਪਕਾਉਣਾ, ਸਿਰਫ ਦੋ ਮਿੰਟ ਤੱਕ। ਤੇ ਦੋ ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦਿੱਤਾ। ਇਹਦੇ 'ਚ ਅੱਧਾ ਚਮਚਾ ਆਪਾਂ ਨੇ ਪਾਣਾ ਗਰਮ ਮਸਾਲਾ ਤੇ ਹਰਾ ਕੱਟਿਆ ਹੋਇਆ ਧਨੀਆ। ਤੇ ਕੋਫਤਿਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਹੜਾ ਜਿਹੜੇ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੈ, ਪਲੀਜ਼ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।